ਲੁਧਿਆਣਾ ਪੱਖੋਵਾਲ ਰੋਡ ਮਾਂ ਬਗਲਾਮੁਖੀ ਧਾਮ ਦੇ ਵਿੱਚ ਦੋ ਸੌ ਤਰਤਾਲੀ ਘੰਟੇ ਦਾ ਅਖੰਡ ਮਹਾਯੱਗ ਸ਼ੁਰੂ ਹੋਣ ਜਾ ਰਿਹਾ ਵਾ। ਗਿਆਰਾਂ ਫਰਵਰੀ ਨੂੰ ਇਸ ਦੀ ਸ਼ੁਰੂਆਤ ਹੋਣ ਜਾ ਰਹੀ ਆ। ਹਰ ਸਾਲ ਇਸ ਧਾਮ ਦੇ ਵਿੱਚ ਅਖੰਡ ਮਹਾਯੱਗ ਕਰਾਇਆ ਜਾਂਦਾ ਵਾ ਔਰ ਹਰ ਸਾਲ ਕੁਝ ਘੰਟੇ ਜਿਹੜੇ ਨੇ ਇਸ ਦੇ ਵਿੱਚ ਵਧਾਏ ਜਾਂਦੇ ਨੇ। ਤਾਂ ਗੱਲਬਾਤ ਕਰਾਂਗੇ ਇਸ ਧਾਮ ਦੇ ਜਿਹੜੇ ਮਹੰਤ ਨੇ ਪ੍ਰਵੀਨ ਚੌਧਰੀ ਸਾਡੇ ਨਾਲ ਮੌਜੂਦ ਹੋਣਗੇ, ਪੂਰੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਇਸ ਦੀ ਸ਼ੁਰੂਆਤ ਹੋਵੇਗੀ, ਕਿੰਨੇ ਘੰਟੇ ਇਹ ਲਗਾਤਾਰ ਚੱਲੇਗਾ ਅਖੰਡ ਮਹਾਯੱਗ, ਪੂਰੀ ਗੱਲਬਾਤ ਕਰਾਂਗੇ। ਮਹੰਤ ਪ੍ਰਵੀਨ ਚੌਧਰੀ ਸਾਡੇ ਨਾਲ ਮੌਜੂਦ ਨੇ। ਮਹੰਤ ਜੀ, ਦੋ ਸੌ ਤਰਤਾਲੀ ਘੰਟੇ ਦਾ ਅਖੰਡ ਮਹਾਯੱਗ ਸ਼ੁਰੂ ਹੋਣ ਜਾ ਰਿਹਾ ਵਾ, ਇਸ ਸਾਲ ਵੀ ਕੁਝ ਘੰਟੇ ਜਿਹੜੇ ਨੇ ਇਸ ਦੇ ਵਿੱਚ ਵਧਾਏ ਗਏ ਨੇ। ਸ਼ੁਰੂਆਤ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਹੋਈ ਸੀਗੀ, ਕਿਸ ਤਰ੍ਹਾਂ ਇਹ ਸ਼ੁਰੂਆਤ ਕੀਤੀ ਗਈ ਸੀ, ਥੋੜੀ ਜਾਣਕਾਰੀ।
ਦੇਖੋ, ਮਾਂ ਬਗਲਾਮੁਖੀ ਦੀ ਆਸ਼ੀਰਵਾਦ ਨਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਇਹ ਧਾਮ ਦੀ ਸਥਾਪਨਾ ਹੁੰਦੀ ਹੈ, ਬਹੱਤਰ ਘੰਟੇ ਦਾ ਇਹ ਯੱਗ ਇੱਥੋਂ ਸ਼ੁਰੂਆਤ ਹੋਈ ਸੀ। ਮਾਂ ਦੇ ਆਸ਼ੀਰਵਾਦ ਦੇ ਨਾਲ, ਮਾਂ ਦੀ ਦਿੱਖਤਾ ਦੇ ਨਾਲ ਹਰ ਸਾਲ ਸਮਾਂ ਵੱਧਦਾ ਗਿਆ। ਦੇਖੋ, ਬਹੱਤਰ ਘੰਟੇ ਤੋਂ ਜਦੋਂ ਸਫ਼ਰ ਸ਼ੁਰੂ ਹੋਇਆ, ਫਿਰ ਇੱਕ ਸੌ ਅੱਠ ਘੰਟੇ, ਫਿਰ ਇੱਕ ਸੌ ਛਪੰਜਾ, ਇੱਕ ਸੌ ਇਕਿਆਸੀ, ਇੱਕ ਸੌ ਬਾਨਵੇਂ, ਇੱਦਾਂ ਹੀ ਦੋ ਸੌ ਪੰਜ, ਦੋ ਸੌ ਸੱਤ ਤੋਂ ਪਹੁੰਚਦਾ ਪਹੁੰਚਦਾ ਇਹ ਦੋ ਸੌ ਤਰਤਾਲੀ ਘੰਟੇ ਤੱਕ ਦਾ ਸਫ਼ਰ ਜਾ ਰਿਹਾ। ਇਹ ਸੰਕਲਪ ਸਾਡਾ ਮਾਂ ਬਗਲਾਮੁਖੀ ਪਰਿਵਾਰ ਦਾ ਸੱਤ ਸੌ ਬਹੱਤਰ ਘੰਟੇ ਤੱਕ ਦਾ ਹੈ। ਮੈਂ ਹਮੇਸ਼ਾ ਕਹਿੰਦਾ ਮਾਂ ਦੀ ਅਧਿਅਕਸ਼ਤਾ 'ਚ ਇਹ ਯੱਗ ਹੁੰਦਾ। ਜੋ ਸਾਡਾ ਮਾਂ ਬਗਲਾਮੁਖੀ ਪਰਿਵਾਰ ਨੇ ਸੰਕਲਪ ਲਿਆ, ਉਹ 'ਤੇ ਮਹਾਰਾਣੀ ਅਪਾਰ ਕਿਰਪਾ ਕਰ ਰਹੀ ਹੈ। ਦੇਖੋ, ਪਿਛਲੇ ਸਾਲ ਲੱਖਾਂ ਲੋਕਾਂ ਨੇ ਆ ਕੇ ਇੱਥੇ ਕਰੋੜਾਂ ਆਹੂਤੀਆਂ ਪਾਈਆਂ, ਔਰ ਉਹਦਾ ਜਦੋਂ ਤੁਸੀਂ ਅਸਰ ਦੇਖਿਆ, ਪਰਿਵਾਰਾਂ ਦੇ ਵਿੱਚ ਇੰਨੀ ਖੁਸ਼ੀ, ਪਰਿਵਾਰਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਵਧੀ। ਸਾਨੂੰ ਬੜਾ ਅੱਛਾ ਲੱਗਦਾ ਜਿਹੜੇ ਟੁੱਟੇ ਹੋਏ ਪਰਿਵਾਰ, ਬੱਚੇ ਬੱਚਿਆਂ ਦੇ ਵਿਵਾਹ ਤੋਂ ਬਾਅਦ ਟੁੱਟ ਗਏ ਸੀ, ਉਹ ਜੁੜੇ ਪਰਿਵਾਰ ਆ ਕੇ। ਇਹ ਸਾਡੇ ਲਈ ਬੜਾ ਸੁਭਾਗਿਆਸ਼ਾਲੀ ਦਿਨ ਸੀਗਾ ਵੀ ਮਾਂ ਬਗਲਾਮੁਖੀ ਪਰਿਵਾਰ ਵੱਲੋਂ ਇਹ ਜਿਹੜਾ ਯੱਗ ਦਾ ਆਯੋਜਨ ਕੀਤਾ ਜਾ ਰਿਹਾ, ਸਮਾਜ ਨੂੰ ਇੱਕ ਜੋੜਨ ਦਾ ਕੰਮ ਵੀ ਕਰ ਰਿਹਾ।
ਕਿਹੜੇ ਮੰਤਰਾਂ ਦੇ ਨਾਲ ਇਹ ਅਖੰਡ ਮਹਾਯੱਗ ਸ਼ੁਰੂ ਹੋਵੇਗਾ? ਲਗਾਤਾਰ ਇਹ ਚੱਲਦੇ ਰਹਿਣਗੇ ਮੰਤਰ ਇਸ ਜੱਗ ਦੇ ਵਿੱਚ?
ਹਾਂਜੀ ਹਾਂਜੀ ਬਿਲਕੁਲ। ਸਾਬਰ ਸਿੱਧੀ ਮੰਤਰ ਨੇ, ਮਾਂ ਬਗਲਾਮੁਖੀ ਦਾ ਬੀਜ ਮੰਤਰ ਹੈ, ਨਵਗ੍ਰਹਿ ਦੇ ਮੰਤਰ, ਜੋ ਸਾਡੀ ਵੈਦਿਕ ਪਰੰਪਰਾ ਨਾਲ ਦੇ ਹਿਸਾਬ ਨਾਲ, ਵੇਦਾਂਤ ਦੇ ਹਿਸਾਬ ਦੇ ਨਾਲ, ਪੂਰੀ ਵੈਦਿਕ ਪਰੰਪਰਾ ਦੇ ਨਾਲ ਇਹ ਯੱਗ ਕੀਤਾ ਜਾਂਦਾ।
ਲੱਖਾਂ ਲੋਕ ਹਰ ਸਾਲ ਇਸ ਜੱਗ ਦੇ ਵਿੱਚ ਪਹੁੰਚਦੇ ਨੇ। ਪਿਛਲੇ ਸਾਲ ਵੀ ਰਿਕਾਰਡ ਜਿਹੜਾ ਵਾ ਇਸ ਜੱਗ ਨੇ ਤੋੜਿਆ ਸੀ। ਇਸ ਵਾਰ ਦੀ ਕੀ ਉਮੀਦ ਹੈਗੀ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ? ਬਹੁਤ ਖੂਬਸੂਰਤ ਇਸ ਵਾਰ ਪੰਡਾਲ ਜਿਹੜਾ ਉਹ ਬਣਾਇਆ ਜਾ ਰਿਹਾ।
ਦੇਖੋ, ਮਾਂ ਬਗਲਾਮੁਖੀ ਧਾਮ ਦੀ ਸੇਵਕਾਂ ਦਾ ਰਿਕਾਰਡ ਸੇਵਕ ਹੀ ਤੋੜਦੇ ਨੇ ਹਰ ਸਾਲ। ਦੇਖੋ, ਅਸੀਂ ਹਮੇਸ਼ਾ ਦੇਖਦੇ ਹਾਂ ਵੀ ਇਸ ਵਾਰੀ ਬਹੁਤ ਵੱਡਾ ਇਕੱਠ ਹੋਇਆ, ਜਦੋਂ ਅਗਲੇ ਸਾਲ ਜੱਗ ਹੁੰਦਾ ਉਹ ਪਿਛਲੇ ਜੱਗ ਦਾ ਵੀ ਰਿਕਾਰਡ ਤੋੜਦਾ ਆ ਰਿਹਾ। ਲਾਸਟ ਟਾਈਮ ਵੀ ਸਾਡੇ ਕੋਲ, ਇਸ ਵਾਰ ਵੀ ਗਿਨੀਜ਼ ਵਰਲਡ ਰਿਕਾਰਡ ਦੀ ਟੀਮ ਦਾ ਟਾਈ ਅਪ ਚੱਲ ਰਿਹਾ। ਉਹ ਹਮੇਸ਼ਾ ਕਹਿੰਦੇ ਕਹਿੰਦੇ ਤੁਹਾਡਾ ਰਿਕਾਰਡ ਤਾਂ ਤੁਸੀਂ ਖੁਦ ਹੀ ਹਰ ਸਾਲ ਬ੍ਰੇਕ ਕਰਦੇ ਹੋ। ਔਰ ਇਹਦਾ ਜਿਹੜਾ ਮੁੱਖ ਜੋ ਮੈਂ ਕਹਿੰਦਾ ਮਹਾਰਾਣੀ ਦਾ ਆਸ਼ੀਰਵਾਦ ਹੈ। ਦੇਖੋ, ਕੋਈ ਵੀ ਸਥਾਨ ਦੇਵੀ ਦੇਵਤਾ ਦੀ ਆਸ਼ੀਰਵਾਦ ਤੋਂ ਬਿਨਾਂ ਨਹੀਂ ਸਿਰੇ ਚੜ੍ਹ ਸਕਦਾ, ਔਰ ਇਸ ਸਥਾਨ ਦੀ ਤਾਂ ਵਿਸ਼ੇਸ਼ਤਾ ਹੈ ਅਧਿਅਕਸ਼ਤਾ ਮਾਤਾ ਬਗਲਾਮੁਖੀ ਆਪ ਕਰਦੀ ਹੈ। ਕਿਸੇ ਵੀ ਵਿਅਕਤੀ ਵਿਸ਼ੇਸ਼ ਦਾ ਜੇ ਕੋਈ ਕਹੀਏ ਵੀ ਵਹਿਮ ਪਾਲ ਲੇ, ਅਕਸਰ ਮੈਂ ਗੱਲ ਕਹਿੰਦਾ ਹੁੰਦਾ, ਸ਼ੇਰ ਪਾਲ ਲਓ, ਹਾਥੀ ਪਾਲ ਲਓ, ਕੁੱਤਾ ਪਾਲ ਲਓ, ਵਹਿਮ ਨਾ ਪਾਲੋ, ਸ਼ੁਕਰਗੁਜ਼ਾਰ ਕਰੋ ਮਹਾਰਾਣੀ ਨੇ ਤੁਹਾਨੂੰ ਸੇਵਾ ਦਿੱਤੀ ਹੈ। ਮੈਂ ਤਾਂ ਆਪ ਕੋਟਿਨ ਕੋਟਿਨ ਧੰਨਵਾਦ ਕਰਦਾ ਮਾਈ ਦਾ। ਮਾਂ ਨੇ ਸਾਨੂੰ ਚੁਣਿਆ, ਇਸ ਸੇਵਾ ਦੇ ਲਾਇਕ ਸਮਝਿਆ, ਉਹਨੇ ਸਾਨੂੰ ਇਸ ਜਗ੍ਹਾ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ।
ਇੱਥੇ ਅਧਿਅਕਸ਼ਤਾ ਮੇਰੀ ਮਾਂ ਬਗਲਾਮੁਖੀ ਕਰਕੇ ਐਡੇ ਵੱਡੇ ਵੱਡੇ ਯੋਜਨੇ, ਐਡੇ ਵੱਡੇ ਵੱਡੇ ਰਿਕਾਰਡ ਟੁੱਟਦੇ।
ਅੱਛਾ, ਇੰਤਜ਼ਾਮ ਦੇਖ ਕੇ ਜਿਹੜੇ ਇੱਥੇ ਸੰਗਤ ਆਉਂਦੀ ਉਹ ਬਹੁਤ ਖੁਸ਼ ਹੁੰਦੀ ਆ, ਪ੍ਰਬੰਧ ਦੇਖ ਕੇ ਬਹੁਤ ਖੁਸ਼ ਹੁੰਦੀ ਆ। ਇਸ ਵਾਰ ਦੇ ਕੀ ਪ੍ਰਬੰਧ ਹੋਣਗੇ? ਜੋੜਾ ਘਰ ਤੋਂ ਲੈ ਕੇ ਅੰਦਰ ਤੱਕ ਆਉਣ ਜਾਣ ਦੀ ਵਿਵਸਥਾ, ਲੰਗਰ ਦੀ ਵਿਵਸਥਾ, ਕਿਸ ਤਰ੍ਹਾਂ ਦੇ ਇੰਤਜ਼ਾਮ?
ਪਿਛਲੇ ਸਾਲਾਂ ਨਾਲੋਂ ਚਾਰ ਗੁਣਾ ਇਸ ਵਾਰੀ ਅਸੀਂ ਵੱਡਾ ਅਰੇਂਜਮੈਂਟ ਕੀਤਾ ਹੈ, ਕਿਉਂਕਿ ਜਦੋਂ ਪਿਛਲੇ ਜੱਗ ਦੇ ਵਿੱਚ ਲੋਕਾਂ ਨੂੰ ਅੱਠ ਅੱਠ ਘੰਟੇ ਲਾਈਨਾਂ 'ਚ ਵੇਟ ਕਰਨੀ ਪੈ ਰਹੀ ਸੀ। ਔਰ ਸਾਡੇ ਮਾਂ ਬਗਲ ਸੇਵਕ ਪਰਿਵਾਰਾਂ ਦੀ, ਦੇਖੋ ਮੈਂ ਇਕੱਲਾ ਨਹੀਂ, ਤਕਰੀਬਨ ਛੇ ਸੌ ਤੋਂ ਲੈ ਕੇ ਹਜ਼ਾਰ ਤੱਕ ਦੇ ਸਾਡੇ ਸੇਵਕ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ ਧਾਮ ਦੇ ਵਿੱਚ, ਦਿਨ ਰਾਤ ਸੇਵਾ ਕਰਦੇ ਨੇ। ਉਸ ਤੋਂ ਇਲਾਵਾ ਤਿੰਨ ਚਾਰ ਸੌ ਦੇ ਕਰੀਬ ਸਾਡੇ ਕੋਲ ਪ੍ਰਾਈਵੇਟ ਸਿਕਿਉਰਿਟੀ ਹੁੰਦੀ ਹੈ, ਤਿੰਨ ਚਾਰ ਸੌ ਪੁਲਿਸ ਮੁਲਾਜ਼ਮ ਸਰਕਾਰਾਂ ਵੱਲੋਂ ਦਿੱਤੇ ਜਾਂਦੇ ਨੇ। ਤੁਸੀਂ ਹਿਸਾਬ ਲਓ ਦੋ ਹਜ਼ਾਰ ਦੇ ਬੰਦਾ ਜੇ ਕਿਸੇ ਆਯੋਜਨ ਦੇ ਆਯੋਜਨ ਦੇ ਵਿੱਚ ਸੇਵਾ ਦੇ ਨਿਭਾ ਰਿਹਾ, ਉਹ 'ਤੇ ਕਿੱਡਾ ਵੱਡਾ ਆਯੋਜਨ ਹੋਏਗਾ। ਇਸ ਵਾਰੀ ਜੋ ਬੈਠਣ ਦੀ ਵਿਵਸਥਾ ਹੈ ਪਿਛਲੇ ਸਾਲ ਨਾਲੋਂ, ਚਾਹੇ ਉਹ ਲੰਗਰ ਘਰ ਦੀ ਹੈ, ਚਾਹੇ ਉਹ ਜੋੜਾ ਘਰ ਦੀ ਹੈ, ਜੋ ਚੀਜ਼ ਪਹਿਲਾਂ ਮੰਨ ਲਓ ਸੌ ਸਕੁਅਰ ਫੀਟ ਸੀ, ਹੁਣ ਚਾਰ ਸੌ ਸਕੁਅਰ ਫੀਟ ਕੀਤੀ ਗਈ, ਚਾਰ ਗੁਣਾ ਕੀਤੀ ਗਈ ਹਰ ਚੀਜ਼ ਦੀ।
ਵਿਦੇਸ਼ਾਂ ਤੋਂ ਵੀ ਖਾਸ ਤੌਰ ਤੇ ਸੰਗਤ ਇਸ ਧਾਮ ਦੇ ਵਿੱਚ ਆਉਂਦੀ ਹੈ, ਆਸ਼ੀਰਵਾਦ ਲੈਣ ਦੀ, ਮਾਂ ਦੇ ਆਸ਼ੀਰਵਾਦ ਲੈਣ ਲਈ ਪਹੁੰਚਦੀ ਹੈ। ਇਸ ਵਾਰ ਉਹਨਾਂ ਵਾਸਤੇ ਵੀ ਕੋਈ ਖਾਸ ਇੰਤਜ਼ਾਮ ਕੀਤੇ ਗਏ ਨੇ?
ਬਿਲਕੁਲ ਬਿਲਕੁਲ, ਹਰ ਸਾਲ ਦੀ ਤਰ੍ਹਾਂ ਬਹੁਤ ਬੱਚੇ ਸਾਡੇ ਨਾਲ, ਯੁਵਾ ਬੱਚੇ ਜੁੜੇ ਹੋਏ ਨੇ, ਇਟਲੀ ਤੋਂ, ਜਰਮਨ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਬਹੁਤ ਲੋਕ ਅਲੱਗ-ਅਲੱਗ ਕੰਟਰੀਆਂ ਤੋਂ, ਅਮਰੀਕਾ ਤੋਂ, ਯੂਕੇ ਤੋਂ, ਬਹੁਤ ਲੋਕ ਸਿਰਫ ਯੱਗ ਅਟੈਂਡ ਕਰਨ ਲਈ ਆਉਂਦੇ ਨੇ ਅਤੇ ਯੱਗ ਕਰਕੇ ਮਹਾਰਾਣੀ ਦੇ ਆਸ਼ੀਰਵਾਦ।
ਮਨ ਜੀ, ਇਸ ਧਾਮ ਦਾ ਥੋੜ੍ਹਾ ਜਿਹਾ ਏਰੀਆ ਦੱਸ ਦਿਓ, ਕਿੰਨੇ ਏਰੀਏ 'ਚ ਇਹ ਧਾਮ ਫੈਲਿਆ ਹੋਇਆ ਵਾ, ਮਾਂ ਦੀ ਮੂਰਤੀ ਇੱਥੇ ਹੈਗੀ ਆ, ਹੋਰ ਇੱਥੇ ਕੀ ਕੀ ਖਾਸ ਹੈਗਾ ਨੇ?
ਲਗਭਗ ਸਵਾ ਦੋ ਏਕੜ ਦੇ ਵਿੱਚ ਇਹ ਧਾਮ ਬਣਿਆ ਹੋਇਆ ਔਰ ਮਾਂ ਦੀ ਅਪਾਰ ਕਿਰਪਾ ਹੈ, ਹਜੇ ਵਿਸਥਾਰ ਹੋਣਾ ਸ਼ੁਰੂ ਹੋਇਆ। ਪਿਛਲੇ ਸਾਲ ਨਾਲੋਂ ਵੀ ਇਸ ਸਾਲ ਅਸੀਂ ਜਗ੍ਹਾ ਹੋਰ ਲੈ ਕੇ ਲਗਭਗ ਇੱਕ ਏਕੜ ਦੇ ਜਗ੍ਹਾ, ਜਿਵੇਂ ਪਿਛਲੇ ਸਾਲ ਨਾਲੋਂ ਇੱਕ ਏਕੜ ਹੋਰ ਜਗ੍ਹਾ ਲਈ ਗਈ ਲੋਕਾਂ ਦੇ ਸਹਿਯੋਗ ਦੇ ਨਾਲ। ਅਸੀਂ ਕਹਿੰਦੇ ਵੀ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਧਾਮ ਵੱਡਾ ਹੋ ਰਿਹਾ। ਔਰ ਸਾਨੂੰ ਵੱਡੀ ਗੱਲ ਹੈ, ਇਸ ਧਾਮ ਦੇ ਵਿੱਚ ਕੋਈ ਵੀ ਵਿਅਕਤੀ ਵਿਸ਼ੇਸ਼ ਨੂੰ ਕੋਈ ਅਧਿਕਾਰ ਨਹੀਂ ਹੈ। ਇਹ ਸਿਰਫ ਮਾਂ ਦੀ ਅਧਿਅਕਸ਼ਤਾ ਚੱਲਦੀ ਆ ਔਰ ਇੱਕ ਟਰਸਟ ਕੰਮ ਕਰਦੀ ਆ। ਟਰਸਟ ਦੇ ਟਰਸਟੀਆਂ ਦੇ ਵੱਲੋਂ ਸਾਰਿਆਂ ਦਾ ਯੋਗਦਾਨ ਲੈ ਕੇ ਉਸ ਚੀਜ਼ ਨੂੰ ਅੱਗੇ ਵਧਾਇਆ ਜਾਂਦਾ ਹੈ।
ਹਰ ਇੱਕ ਨੇ ਵੀਡੀਓ ਸੁਣਨਾ ਹੈਗਾ ਵਾ, ਜਿਹਨੇ ਇੱਥੇ ਪਹੁੰਚਣਾ ਕਿਸ ਤਰ੍ਹਾਂ ਉਹ ਪਹੁੰਚ ਸਕਦਾ ਵਾ, ਅੰਦਰ ਆਉਣ ਦੇ ਲਈ ਕੀ ਪ੍ਰਬੰਧ ਹੈਗੇ ਨੇ, ਉਸ ਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਦੇਖੋ, ਇਹ ਮਾਂ ਪੱਖੋਵਾ, ਸੋਰੀ, ਮਾਂ ਬਗਲਾਮੁਖੀ ਧਾਮ ਪੱਖੋਵਾਲ ਰੋਡ 'ਤੇ ਇਹ ਸਥਾਪਿਤ ਹੈ ਸਥਾਨ ਮਾਂ ਬਗਲਾਮੁਖੀ ਧਾਮ, ਔਰ ਇਹ ਖੁੱਲ੍ਹਾ ਸੱਦਾ ਹੈ, ਕਿਸੇ ਪ੍ਰਕਾਰ ਦਾ ਕੋਈ ਸ਼ੁਲਕ ਨਹੀਂ ਰੱਖਿਆ ਗਿਆ, ਕਿਸੇ ਪ੍ਰਕਾਰ ਦੇ ਕੋਈ ਪੈਸੇ ਨਹੀਂ ਰੱਖੇ ਗਏ ਇਸ ਯੱਗ ਦੇ ਵਿੱਚ। ਆਮ ਤੌਰ 'ਤੇ ਜਿੰਨੇ ਵੀ ਵੱਡੇ ਆਯੋਜਨ ਹੁੰਦੇ ਨੇ, ਯੱਗ ਹੁੰਦੇ ਨੇ, ਉੱਥੇ ਜਜਮਾਨ ਮਨਾਏ ਜਾਂਦੇ ਨੇ, ਉਹ ਜਜਮਾਨ ਹੀ ਯੱਗ 'ਚ ਆਹੂਤੀ ਪਾ ਸਕਦੇ, ਲੇਕਿਨ ਮਾਂ ਬਗਲਾਮੁਖੀ ਦੇ ਪ੍ਰਾਂਗਣ ਦੇ ਵਿੱਚ ਕੋਈ ਐਸਾ ਚੀਜ਼ ਨਹੀਂ ਹੈ। ਮੈਂ ਬਾਰ-ਬਾਰ ਕਹਿੰਦਾ, ਪੂਰੇ ਵਿਸ਼ਵ ਦੇ ਵਿੱਚ ਇਕਲੌਤਾ ਮਾਂ ਬਗਲਾਮੁਖੀ ਧਾਮ ਹੋਏਗਾ ਜਿੱਥੇ ਕਿਸੇ ਵੀ ਕਿਸੇ ਚੀਜ਼ ਨਾਲ ਬੰਨਿਆ ਨਹੀਂ ਜਾਂਦਾ। ਇਹ ਨਹੀਂ ਹੈ ਵੀ ਮੇਰੀ ਜੇਬ 'ਚ ਦਸ ਰੁਪਏ ਨਹੀਂ ਹੈ, ਮੈਂ ਆਹੂਤੀ ਨਹੀਂ ਪਾ ਸਕਦਾ। ਇਹ ਮੇਰੇ ਵਰਗਿਆਂ ਲਈ ਮਾਤਾ ਰਾਣੀ ਨੇ ਇਹ ਸਥਾਨ ਬਣਾਇਆ, ਜਿਹਦੀ ਇਹ 'ਚ ਪੈਸੇ ਨਹੀਂ ਸੀ ਉਹਦੇ ਲਈ ਮਾਂ ਨੇ ਇਹ ਸਥਾਨ ਬਣਾਇਆ। ਉਹ ਆ ਕੇ ਆਹੂਤੀ ਪਾਵੇ ਜਿਹਦੀ ਜੋ ਇੱਛਾ ਹੈ। ਤੇ ਗੋਲਕ ਵੀ ਹੈ, ਇਹ ਨਹੀਂ ਹੈ ਵੀ ਅਸੀਂ ਦਾਨ ਜਿਹੜੀ ਲੋਕਾਂ ਦੀ ਇੱਛਾ ਹੁੰਦੀ ਹੈ ਉੱਥੇ ਗੁਲਕਾਂ ਨੇ, ਉਹ ਗੁਲਕ 'ਚ ਆਪਣਾ ਸਹਿਯੋਗ ਪਾ ਸਕਦੇ ਆ। ਜੇ ਨਹੀਂ ਵੀ ਹੈ ਤਾਂ ਕਿਸੇ ਚੀਜ਼ ਦਾ ਡਰਨ ਦੀ ਲੋੜ ਨਹੀਂ, ਖੁੱਲ੍ਹਾ ਸੱਦਾ ਹੈ। ਮਾਂ ਬਗਲਾਮੁਖੀ ਧਾਮ ਪੱਖੋਵਾਲ ਰੋਡ ਲੁਧਿਆਣਾ ਵਿਖੇ ਸਥਾਨ 'ਤੇ ਯੱਗ ਹੋ ਰਿਹਾ। ਮਹਾਰਾਣੀ ਦੀ ਅਪਾਰ ਕਿਰਪਾ ਆਏਗੀ, ਸੰਗਤ ਲਈ ਲੰਗਰ ਦੀ ਬਹੁਤ ਵੱਡੀ ਵਿਵਸਥਾ ਹੁੰਦੀ ਹੈ। ਹਾਂ, ਬਸ ਮੈਂ ਇੱਕ ਵਾਰ-ਵਾਰ ਜ਼ਰੂਰ ਤੁਹਾਡੇ ਮਾਧਿਅਮ ਨਾਲ ਵੀ ਇੱਥੇ ਸਾਡੇ ਕੋਲ ਰਾਤ ਰੁਕਣ ਦੀ ਵਿਵਸਥਾ ਨਹੀਂ ਹੁੰਦੀ। ਜਿਨ੍ਹਾਂ ਨੇ ਸੌਣਾ, ਬੈਠਣ ਦਾ ਲੱਖਾਂ ਲੋਕ ਬੈਠ ਜਾਣ, ਠੀਕ ਹੈ, ਜੇ ਕੋਈ ਬਾਹਰਲੇ ਸ਼ਹਿਰਾਂ 'ਚੋਂ, ਬਾਹਰਲੇ ਸਟੇਟਾਂ 'ਚੋਂ ਜਾਂ ਬਾਹਰਲੇ ਦੇਸ਼ਾਂ 'ਚੋਂ ਆ ਰਹੇ ਆ, ਉਹ ਆਪਣਾ ਰਹਿਣ ਦਾ ਅਰੇਂਜਮੈਂਟ ਜ਼ਰੂਰ ਕਰਕੇ ਆਉਣ, ਪਰ ਲੰਗਰ ਦਾ, ਬੈਠਣ ਦਾ, ਰਹਿਣ ਦਾ ਸਾਡੇ ਕੋਲ ਜਿਹੜਾ ਯੱਗ ਦੇ ਬੈਠਣ ਦਾ ਪੂਰਾ ਅਰੇਂਜਮੈਂਟ ਹੈ।
ਕੀ ਮੈਸੇਜ ਦੇਣਾ ਚਾਹੋਗੇ ਜਾਂਦੇ ਜਾਂਦੇ? ਇੱਕ ਇਹ ਇਹ ਧਾਮ ਇਹ ਵੀ ਮੈਸੇਜ ਦਿੰਦਾ ਕਿ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਇਕੱਠਾ ਮਿਲ ਕੇ ਇਸ ਧਾਮ ਨੂੰ ਚਲਾ ਰਿਹਾ ਵਾ, ਇੱਕ ਮੈਸੇਜ ਆਉਂਦਾ ਵਾ। ਹੋਰ ਨੌਜਵਾਨਾਂ ਲਈ ਕੀ ਮੈਸੇਜ ਹੈਗਾ?
ਦੇਖੋ, ਸਾਨੂੰ ਪਹਿਲਾਂ ਤਾਂ ਮੈਂ ਹਮੇਸ਼ਾ ਇਹ ਗੱਲ ਕਰਨਾ, ਮਾਂ ਬਗਲਾਮੁਖੀ ਧਾਮ ਹੈ ਕੀ ਹੈ? ਹਿੰਦੂ ਸਿੱਖ ਏਕਤਾ ਦਾ ਪ੍ਰਤੀਕ। ਅਸੀਂ ਇੱਥੇ ਗੁਰਪੁਰਬ ਵੀ ਮਨਾਉਂਦੇ ਹਾਂ ਅਤੇ ਦੀਵਾਲੀ ਵੀ ਮਨਾਉਂਦੇ ਹਾਂ। ਇਹ ਸਾਡਾ ਆਪਸੀ ਭਾਈਚਾਰਕ ਸਥਾਨ ਦਾ ਜਿਹੜਾ ਧਾਮ ਇੱਕ ਨਾ ਐਗਜ਼ਾਮਪਲ ਪੇਸ਼ ਕਰਦਾ ਹੈ, ਜਿੱਥੇ ਹਿੰਦੂ ਸਿੱਖ ਏਕਤਾ ਦੇ ਦਾ ਪੂਰਾ ਮਿਲਾਪ ਦੇਖਿਆ ਜਾਂਦਾ ਹੈ। ਔਰ ਮੇਰਾ ਤਾਂ ਇਹੀ ਆਦੇਸ਼ ਜਾਂ ਇਹੀ ਮੇਰੀ ਬੇਨਤੀ ਹੈ, ਆਦੇਸ਼ ਤਾਂ ਮੈਂ ਨਹੀਂ ਕਹਿ ਸਕਦਾ, ਵੀ ਮੇਰੀ ਬੇਨਤੀ ਹੈ ਯੁਵਾ ਬੱਚਿਆਂ ਨੂੰ ਵੀ ਸਾਰਿਆਂ ਨਾਲੋਂ ਪਹਿਲਾਂ ਸਾਨੂੰ ਧਰਮੀ ਹੋਣ ਦੀ ਲੋੜ ਹੈ। ਧਰਮ ਸਾਡੇ ਮਾਂ ਪਿਓ ਦਾ ਸਤਿਕਾਰ ਕਰਨਾ ਸਿਖਾਉਂਦਾ। ਅੱਜ ਕੱਲ੍ਹ ਦੀ ਯੁਵਾ ਬੱਚੇ ਡਿਪਰੈਸ਼ਨ 'ਚ ਨੇ, ਪ੍ਰੈਸ਼ਰ 'ਚ ਨੇ, ਕੈਰੀਅਰ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ। ਜਿਵੇਂ ਇੱਕ ਪਹਿਲਾਂ ਇੰਟਰਵਿਊ ਚੱਲੀ ਸੀ, ਉਹ ਮੇਰੇ ਬ੍ਰਦਰ ਨੇ, ਭਰਾ ਹੀ ਕਹੂੰਗਾ ਛੋਟੇ ਨੇ ਪੁੱਛਿਆ, ਮਹਾਰਾਜ ਜੀ ਵੀ ਜੇ ਧਰਮ ਵਾਲੇ ਪਾਸੇ ਚਲੇ ਜਾਣਗੇ ਕੰਮ ਕੀ ਕਰਨਗੇ? ਧਰਮ ਉਹਨੂੰ ਮਾਰਗਦਰਸ਼ਕ ਕਰੇਗਾ, ਮਿਹਨਤ ਦੇ ਨਾਲ ਮਿਹਰ ਵੀ ਜ਼ਰੂਰੀ ਹੈ। ਆਓ ਮਿਲ ਕੇ ਆਪਸੀ ਭਾਈਚਾਰਕ ਸਾਂਝ ਨੂੰ ਬਲ ਦਈਏ ਔਰ ਆਉਣ ਵਾਲੀ ਆਪਣੀ ਜਨਰੇਸ਼ਨ ਨੂੰ ਅਸੀਂ ਇੰਨਾ ਸ਼ਕਤੀਸ਼ਾਲੀ ਬਣਾਈਏ, ਉਹ ਕਿਸੇ ਵੀ ਮੁਸੀਬਤ ਦਾ ਅੱਗੇ ਹੋ ਕੇ ਲੜ ਸਕਣ, ਸ਼ਕਤੀ ਪ੍ਰਾਪਤ ਹੋਵੇ, ਪਰਿਵਾਰਾਂ ਦੇ ਪਿਆਰ ਵਧੇ। ਜੈ ਮਾਂ ਬਗਲਾ।
ਮੇਰਾ ਇੱਕ ਆਖਰੀ ਸਵਾਲ ਆ, ਪਿਛਲੇ ਸਾਲ ਬਲੱਡ ਕੈਂਪ ਲਗਾਇਆ ਗਿਆ ਸੀ, ਇਸ ਵਾਰੀ ਉਸ ਤਰ੍ਹਾਂ ਦੀ ਵਿਵਸਥਾ ਕੀਤੀ ਗਈ ਆ? ਕਹਿੰਦੇ ਬਲੱਡ ਕੈਂਪ ਦੇ ਵਿੱਚ ਵੀ ਰਿਕਾਰਡ ਟੁੱਟਿਆ ਸੀਗਾ, ਬਹੁਤ ਸਾਰੇ ਲੋਕਾਂ ਨੇ ਇੱਥੇ ਖੂਨਦਾਨ ਕੀਤਾ ਸੀਗਾ।
ਬਿਲਕੁਲ ਬਿਲਕੁਲ, ਪੱਚੀ ਸੌ ਦੇ ਕਰੀਬ ਸਾਡੇ ਮਾਂ ਬਗਲਾਮੁਖੀ ਪਰਿਵਾਰ ਦੇ ਸੇਵਕਾਂ ਨੇ ਖੂਨਦਾਨ ਕੀਤਾ ਸੀ। ਇਹ ਬਹੁਤ ਵੱਡੀ ਗਿਣਤੀ ਹੁੰਦੀ ਹੈ ਵੀ ਤੁਸੀਂ ਪੱਚੀ ਸੌ ਦੇ ਕਰੀਬ ਦੇਖੋ, ਜੋ ਪੱਚੀ ਸੌ ਜਿਹੜਾ ਖੂਨ ਗਿਆ ਹੈ ਉਹਨੇ ਘੱਟੋ ਘੱਟ ਪੰਜ ਹਜ਼ਾਰ ਲੋਕਾਂ ਦੀ ਜਾਨ ਬਚਾਈ ਹੋਏਗੀ। ਇਸ ਵਾਰ ਵੀ ਸੰਕਲਪ ਹੈ, ਸਾਡੇ ਮਾਂ ਬਗਲਾਮੁਖੀ ਪਰਿਵਾਰ ਨੇ ਇਸ ਵਾਰੀ ਇਕਵੰਜਾ ਸੌ ਬੋਤਲ ਦਾ ਸੰਕਲਪ ਸੋਚਿਆ। ਕਰਨਾ ਕਰਾਣੀ ਸਾਡੇ ਇੱਥੇ ਸਾਡੀ ਸੋਚ ਨਹੀਂ ਚੱਲਦੀ, ਇੱਥੇ ਮਾਂ ਦਾ ਆਦੇਸ਼ ਚੱਲਦਾ, ਜੋ ਮਹਾਰਾਣੀ ਕਰੇਗੀ ਉਹ ਵਧੀਆ ਹੋਏਗਾ। ਸਾਰਾ ਨਰ ਸੇਵਾ ਨਾਰਾਇਣ ਸੇਵਾ ਦੀ ਸੇਵਾ ਹੈ। ਆਓ ਮਿਲ ਕੇ ਆਪਾਂ ਪ੍ਰੇਮ ਦੀ ਰਾਹ ਤੇ ਚੱਲੀਏ ਔਰ ਆਪਸੀ ਭਾਈਚਾਰਕ ਸਾਂਝ ਨੂੰ ਜ਼ੋਰ ਦਈਏ।
ਤਾਂ ਬਿਲਕੁਲ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ। ਜਿਵੇਂ ਕਿ ਦੇਖਿਆ ਹੁੰਦਾ ਕਿ ਵਿਆਹ ਸ਼ਾਦੀਆਂ ਦਾ ਮਾਹੌਲ ਬਣਿਆ ਹੁੰਦਾ, ਉਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਕੀਤੇ ਜਾ ਰਹੇ ਨੇ। ਇਸ ਸਥਾਨ ਨੂੰ ਜਿਹੜਾ ਵਾ ਖੂਬਸੂਰਤੀ ਦੇ ਨਾਲ ਸਜਾਇਆ ਜਾ ਰਿਹਾ ਵਾ। ਗਿਆਰਾਂ ਤਰੀਕ ਨੂੰ ਇਹ ਅਖੰਡ ਮਹਾਜਗ ਹੋਣ ਜਾ ਰਿਹਾ ਵਾ। ਤਾਂ ਇਹ ਮੰਦਿਰ ਜਿਹੜਾ ਵਾ ਮਾਂ ਬਗਲਾਮੁਖੀ ਧਾਮ ਦਾ ਮੰਦਿਰ, ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ, ਉਸ ਤੋਂ ਬਾਅਦ ਇੱਥੇ ਲਗਾਤਾਰ ਹਵਨ ਜਗ ਜਿਹੜੇ ਨੇ ਸ਼ੁਰੂ ਹੋਏ ਸੀਗੇ। ਬਹੱਤਰ ਘੰਟੇ ਤੋਂ ਇਹ ਹਵਨ ਜਗ ਦੀ ਸ਼ੁਰੂਆਤ ਹੋਈ ਸੀ। ਲਗਾਤਾਰ ਹਰ ਸਾਲ ਇਸ ਜੱਗ ਦੇ ਵਿੱਚ ਕੁਝ ਘੰਟੇ ਜਿਹੜੇ ਨੇ ਉਹ ਵਧਾਏ ਜਾਂਦੇ ਨੇ। ਤਾਂ ਇਸ ਵਾਰ ਵੀ ਜਿਹੜਾ ਵਾ ਗਿਆਰਾਂ ਤਰੀਕ ਤੋਂ ਚੱਲ ਕੇ ਇਹ ਹਵਨ ਜਗ ਜਿਹੜਾ ਸ਼ੁਰੂ ਹੋਵੇਗਾ, ਤਾਂ ਇੱਕੀ ਫਰਵਰੀ ਤੱਕ ਇਹ ਅਖੰਡ ਮਹਾਜਗ ਚੱਲੇਗਾ। ਇਸ ਸਥਾਨ ਦੇ ਵਿੱਚ ਜਿਹੜਾ ਕੁੰਡ ਬਣਾਇਆ ਗਿਆ ਵਾ, ਜਿੱਥੇ ਹਰ ਸਾਲ ਮੰਤਰ ਜਿਹੜੇ ਆ ਉਚਾਰ ਕੀਤੇ ਜਾਂਦੇ ਨੇ, ਮੰਤਰ ਪੜ੍ਹੇ ਜਾਂਦੇ ਨੇ, ਹੂਤੀ ਪਾਈ ਜਾਂਦੀ ਹੈ। ਤਾਂ ਲੱਖਾਂ ਸ਼ਰਧਾਲੂ ਇੱਥੇ ਆ ਕੇ ਹੂਤੀਆਂ ਜਿਹੜੀਆਂ ਵਾ ਮਾਂ ਬਗਲਾਮੁਖੀ ਧਾਮ ਦੇ ਵਿੱਚ ਆ ਕੇ ਹੂਤੀ ਪਾਉਂਦੇ ਨੇ, ਮਾਂ ਦਾ ਆਸ਼ੀਰਵਾਦ ਦਿੰਦੇ ਨੇ। ਤਾਂ ਇਹ ਗਿਆਰਾਂ ਤਰੀਕ ਤੋਂ ਅਖੰਡ ਮਹਾਜਗ ਜਿਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਲੁਧਿਆਣਾ ਪੱਖੋਵਾਲ ਰੋਡ ਤੇ ਇਹ ਅਖੰਡ ਮਹਾਜਗ ਚੱਲੇਗਾ, ਜਿਸ ਦੀ ਸ਼ੁਰੂਆਤ ਗਿਆਰਾਂ ਤੋਂ ਲੈ ਕੇ ਇੱਕੀ ਫਰਵਰੀ ਤੱਕ ਹੋਵੇਗੀ।